ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਫੇਰੀ ਦੌਰਾਨ ਹਲਵਾਰਾ ਹਵਾਈ ਅੱਡੇ ਦਾ ਵਰਚੁਅਲ ਢੰਗ ਨਾਲ ਉਦਘਾਟਨ ਕਰਨਗੇ। ਇਸ ਹਵਾਈ ਅੱਡੇ ਦੇ ਸ਼ੁਰੂ ਹੋਣ ਨਾਲ ਲੁਧਿਆਣਾ ਅਤੇ ਮਾਲਵਾ ਖੇਤਰ ਦੇ ਲੋਕਾਂ ਨੂੰ ਹਵਾਈ ਆਵਾਜਾਈ ਦੀ ਸਹੂਲਤ ਮਿਲੇਗੀ। ਇਹ ਹਵਾਈ ਅੱਡਾ ਸਿਰਫ ਲੁਧਿਆਣਾ ਹੀ ਨਹੀਂ, ਸਗੋਂ ਪੂਰੇ ਮਾਲਵਾ ਖੇਤਰ ਦੇ ਆਰਥਿਕ ਵਿਕਾਸ ਲਈ ਮੀਲ ਪੱਥਰ ਸਾਬਤ ਹੋਵੇਗਾ। ਲੁਧਿਆਣਾ ਦੇ ਕਾਰੋਬਾਰੀਆਂ ਵੱਲੋਂ ਲੰਮੇ ਸਮੇਂ ਤੋਂ ਇਸ ਹਵਾਈ ਅੱਡੇ ਨੂੰ ਸ਼ੁਰੂ ਕਰਨ ਦੀ ਮੰਗ ਕੀਤੀ ਜਾ ਰਹੀ ਸੀ। ਹੋਜਰੀ, ਗਾਰਮੈਂਟਸ, ਸਾਈਕਲ ਮਸ਼ੀਨਰੀ ਅਤੇ ਇੰਜੀਨੀਅਰਿੰਗ ਦਾ ਲੁਧਿਆਣਾ ਇੱਕ ਵੱਡਾ ਕੇਂਦਰ ਹੈ। ਇੱਥੋਂ ਦੇ ਕਾਰੋਬਾਰੀਆਂ ਨੂੰ ਹਲਵਾਰਾ ਹਵਾਈ ਅੱਡੇ ਤੇ ਯੂਰਪੀ ਸੰਘ ਨਾਲ ਹੋਏ ਸਮਝੌਤੇ ਦਾ ਚੰਗਾ ਫਾਇਦਾ ਮਿਲਣ ਦੀ ਉਮੀਦ ਹੈ। ਇਲਾਕੇ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਫੈਸਲੇ ਦਾ ਸਵਾਗਤ ਕਰਦਿਆਂ ਇਨ੍ਹਾਂ ਉਪਰਾਲਿਆਂ ਲਈ ਕੇਂਦਰ ਦਾ ਧੰਨਵਾਦ ਕੀਤਾ ਹੈ। ਲੁਧਿਆਣਾ ਦੇ ਵਪਾਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਉਹ ਬੰਗਲਾਦੇਸ਼, ਵੀਅਤਨਾਮ ਵਰਗੇ ਦੇਸ਼ਾਂ ਨਾਲ ਜਿੱਥੇ ਮਜ਼ਬੂਤੀ ਨਾਲ ਮੁਕਾਬਲਾ ਕਰ ਸਕਣਗੇ, ਉੱਥੇ ਹੁਣ ਹਵਾਈ ਅੱਡੇ ਦੇ ਸ਼ੁਰੂ ਹੋਣ ਅਤੇ ਮੁਕਤ ਵਪਾਰ ਸਮਝੌਤਾ ਹੋਣ ਮਗਰੋਂ ਯੂਰਪ ਤੋਂ ਵਪਾਰੀਆਂ ਦੇ ਸਿੱਧੇ ਲੁਧਿਆਣਾ ਆਉਣਾ ਜਾਣਾ ਸੌਖਾ ਹੋਵੇਗਾ।
ਨੂੰ ਨਮਸਕਾਰ। ਆ ਜਿਹੜੀ ਨਵੀਂ ਅੱਜ ਨਿਊਜ਼ ਅਸੀਂ ਸੁਣ ਰਹੇ ਹਾਂ, ਜਿਹਦੀ ਕਾਫੀ ਸਮੇਂ ਤੋਂ ਸਾਨੂੰ ਉਡੀਕ ਸੀਗੀ ਵੀ ਜਿਹੜੇ ਹਲਵਾਰੇ ਦਾ ਏਅਰਪੋਰਟ ਹੈ, ਉਹ ਪਹਿਲੀ ਤਰੀਕ ਨੂੰ ਚਾਲੂ ਕਰਨ ਲਈ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਉਹਦਾ ਉਦਘਾਟਨ ਕਰਨ ਲਈ ਲੁਧਿਆਣੇ ਵਿੱਚ ਆ ਰਹੇ ਨੇ। ਜਲੰਧਰ ਤੇ ਦੌਰੇ ਤੇ ਆ ਰਹੇ ਸੀ, ਲੇਕਿਨ ਬਹੁਤ ਵਧੀਆ ਖੁਸ਼ਖਬਰੀ ਪੰਜਾਬ ਵਾਸੀਆਂ ਲਈ ਕਿ ਜਿਹੜਾ ਏਅਰਪੋਰਟ ਸਾਡਾ ਜਿਹੜਾ ਚਾਲੂ ਹੋ ਰਿਹਾ। ਕਾਫੀ ਸਮੇਂ ਤੋਂ ਕਈ ਵਾਰੀ ਅਨਾਉਂਸ ਹੋ ਚੁੱਕਾ ਸੀ ਵੀ ਇੰਨੀ ਤਰੀਕ ਨੂੰ ਸਟਾਰਟ ਹੋ ਰਿਹਾ, ਇੰਨੀ ਤਰੀਕ ਨੂੰ ਸਟਾਰਟ ਹੋ ਰਿਹਾ, ਲੇਕਿਨ ਹੁਣ ਪੱਕੀ ਖਬਰ ਹੈ, ਕਹਿੰਦੇ ਵੀ ਪਹਿਲੀ ਤਰੀਕ ਨੂੰ ਚਾਲੂ ਹੋ ਜਾਏਗਾ।